ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਤੀ ਗੁਪਤਾ। ਸੋ australia news ਵਿੱਚ ਆਪ ਸਭ ਦਾ ਨਿੱਘਾ ਸਵਾਗਤ ਕਰਦੀ ਹਾਂ। ਸੋ ਬੁਲੇਟਿਨ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਕੁਐਡ ਬੈਠਕ ਤੋਂ ਪਹਿਲਾਂ ਵਿਦੇਸ਼ ਮੰਤਰੀ ਜੈਸ਼ੰਕਰ ਨੇ Australia ਦੇ ਵਿਦੇਸ਼ ਮੰਤਰੀ ਨਾਲ ਕੀਤੀ ਗੱਲਬਾਤ। ਯੂਨੀਵਰਸਲ ਸਟੋਰ ਦੇ ਸਹਿ ਸੰਸਥਾਪਕ ਗ੍ਰੇਗ ਜੋਸਫ ਸਨ ਦੀ ਘਰੇਲੂ ਪਾਰਟੀ ਵਿੱਚ ਹੱਤਿਆ। ਸਿਡਨੀ ਵਿੱਚ 18 ਸਾਲਾ ਭਾਰਤੀ ਮੂਲ ਦੀ ਅਨੀਸ਼ਾ ਸਿੱਖ ਲਾਪਤਾ। ਸਾਬਕਾ ਰਿਐਲਿਟੀ ਸਟਾਰ ਉੱਪਰ ਆਪਣੇ ਸਾਥੀ ਨੂੰ ਕਤਲ ਕਰਨ ਦਾ ਲੱਗੇ ਇਲਜ਼ਾਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ Australia ਦੇ ਵਿਦੇਸ਼ ਮੰਤਰੀ ਪੈਨੀ ਵੋਂਗ ਦੇ ਨਾਲ ਅਹਿਮ ਗੱਲਬਾਤ ਕੀਤੀ ਹੈ। ਸੋ ਇਹ ਗੱਲਬਾਤ ਅਗਲੇ ਹਫ਼ਤੇ ਵਾਸ਼ਿੰਗਟਨ ਦੇ ਵਿੱਚ ਹੋਣ ਵਾਲੀ ਕੁਆਡ ਵਿਦੇਸ਼ ਮੰਤਰੀਆਂ ਦੀ ਬੈਠਕ ਤੋਂ ਪਹਿਲਾਂ ਹੋਇਆ, ਜੋ ਇੰਡੋ ਪੈਸੀਫਿਕ ਖੇਤਰ ਦੀ ਸੁਰੱਖਿਆ ਤੇ ਸਹਿਯੋਗ ਲਈ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਜੀ ਹਾਂ, ਇਸ ਗੱਲਬਾਤ ਦੇ ਵਿੱਚ ਦੁਵੱਲੇ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਅਤੇ ਕੁਆਡ ਦੀ ਰਣਨੀਤੀ ਤੇ ਚਰਚਾ ਹੋਈ ਹੈ।
ਵਾਸ਼ਿੰਗਟਨ 'ਚ ਕੁਆਡ ਵਿਦੇਸ਼ ਮੰਤਰੀਆਂ ਦੀ ਬੈਠਕ ਦੀਆਂ ਤਿਆਰੀਆਂ ਜ਼ੋਰਾਂ ਤੇ ਸ਼ੁਰੂ ਹਨ। ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ Australia ਦੇ ਵਿਦੇਸ਼ ਮੰਤਰੀ ਪੈਨੀ ਵੋਂਗ ਨਾਲ ਵਿਚਾਰ ਵਿਮਰਸ਼ ਕਰਕੇ ਦੋਹਾਂ ਦੇਸ਼ਾਂ ਦੇ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਦੀ ਗੱਲ ਕੀਤੀ। ਇਹ ਬੈਠਕ 26 ਜੂਨ 2025 ਨੂੰ ਹੋਈ, ਜਿੱਥੇ ਦੋਹਾਂ ਨੇਤਾਵਾਂ ਨੇ ਕੁਆਡ ਵਿਦੇਸ਼ ਮੰਤਰੀਆਂ ਦੀ ਅਗਲੀ ਬੈਠਕ ਲਈ ਤਿਆਰੀ ਤੇ ਚਰਚਾ ਕੀਤੀ। ਦੱਸ ਦਈਏ ਕਿ ਕੁਆਡ ਭਾਰਤ, ਅਮਰੀਕਾ, ਜਾਪਾਨ ਅਤੇ Australia ਦਾ ਇੱਕ ਗਰੁੱਪ ਹੈ, ਜੋ ਕਿ ਇੰਡੋ ਪੈਸੀਫਿਕ ਖੇਤਰਾਂ ਨੂੰ ਖੁਸ਼ਹਾਲ ਅਤੇ ਸੁਰੱਖਿਅਤ ਬਣਾਉਣ ਲਈ ਕੰਮ ਕਰਦਾ ਹੈ, ਜਿਸ ਦੀ ਸ਼ੁਰੂਆਤ ਦਸੰਬਰ 2004 ਵਿੱਚ ਹੋਈ। ਇਸ ਗੱਲਬਾਤ 'ਚ ਡਾਕਟਰ ਜੈਸ਼ੰਕਰ ਨੇ Australia ਨਾਲ ਦੁਵੱਲੇ ਸਹਿਯੋਗ, ਜਿਵੇਂ ਕਿ ਵਪਾਰ, ਸੁਰੱਖਿਆ ਅਤੇ ਸਿੱਖਿਆ ਉੱਤੇ ਵਿਚਾਰ ਵਿਮਰਸ਼ ਕੀਤਾ ਤੇ ਨਾਲ ਹੀ ਇੰਡੋ ਪੈਸੀਫਿਕ ਖੇਤਰਾਂ 'ਚ ਦੋਹਾਂ ਦੇਸ਼ਾਂ ਦੀ ਭਾਗੀਦਾਰੀ ਨੂੰ ਹੋਰ ਮਜ਼ਬੂਤ ਕਰਨ ਤੇ ਵੀ ਜ਼ੋਰ ਦਿੱਤਾ। ਡਾਕਟਰ ਜੈਸ਼ੰਕਰ ਨੇ ਪਹਿਲਾਂ ਵੀ Australia 'ਚ ਖਾਲਿਸਤਾਨ ਦੇ ਮੁੱਦੇ ਨੂੰ ਉਠਾਇਆ ਸੀ, ਜਿੱਥੇ ਉਹਨਾਂ ਨੇ ਕੈਨੇਡਾ 'ਚ ਆਤੰਕਵਾਦੀ ਸ਼ਕਤੀਆਂ ਨੂੰ ਮਿਲੀ ਸਿਆਸੀ ਸਹਾਇਤਾ ਦੀ ਗੱਲ ਤੇ ਚਿੰਤਾ ਜਤਾਈ ਸੀ। ਇਹ ਬੈਠਕ ਉਸ ਵੇਲੇ ਹੋਈ ਜਦੋਂ ਕੁਆਡ ਦੀ ਅਗਲੀ ਮੀਟਿੰਗ ਲਈ ਪ੍ਰਧਾਨ ਮੰਤਰੀ ਮੋਦੀ ਨੇ ਰਾਸ਼ਟਰਪਤੀ ਟਰੰਪ ਨੂੰ ਭਾਰਤ ਆਉਣ ਦਾ ਸੱਦਾ ਦਿੱਤਾ। ਸੱਦੇ ਨੂੰ ਸਵੀਕਾਰ ਕਰਦਿਆਂ ਟਰੰਪ ਨੇ ਕਿਹਾ ਕਿ ਉਹ ਭਾਰਤ ਆਉਣ ਲਈ ਉਤਸ਼ਾਹਿਤ ਹਨ। ਇਹ ਜਾਣਕਾਰੀ ਵਿਦੇਸ਼ ਸਕੱਤਰ ਵਿਕਰਮ ਨੇ ਪਹਿਲਾਂ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਟਰੰਪ ਅਤੇ ਮੋਦੀ ਦੀ ਇਹ ਗੱਲਬਾਤ ਟੈਲੀਫੋਨ ਤੇ ਹੋਈ, ਜੋ ਕੈਨੇਡਾ ਵਿੱਚ G7 ਸੰਮੇਲਨ ਤੋਂ ਵੱਖਰੀ ਸੀ।
Australia ਦੇ ਬ੍ਰਿਸਬੇਨ ਸ਼ਹਿਰ ਦੇ ਵਿੱਚ ਵੀਰਵਾਰ ਰਾਤ ਨੂੰ ਇੱਕ ਘਟਨਾ ਵਾਪਰੀ ਹੈ, ਜਿਸ ਵਿੱਚ 58 ਸਾਲ ਦੇ ਗ੍ਰੇਗ ਜੋਸਫ ਸਨ, ਜੋ ਕਿ youth fashion brand Universal Store ਦੇ ਸਹਿ ਸੰਸਥਾਪਕ ਅਤੇ ਇੱਕ ਹੋਰ ਕੰਪਨੀ ਦੇ CEO ਸਨ, ਉਹਨਾਂ ਦੇ ਘਰ ਵਿੱਚ ਹੋ ਰਹੀ ਵੱਡੀ ਪਾਰਟੀ ਦੌਰਾਨ ਚਾਕੂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਮੌਕੇ ਤੇ ਪੁਲਿਸ ਤੋਂ ਜਿਹੜੀ ਹੈ 15 ਸਾਲ ਦੇ ਇੱਕ ਕਿਸ਼ੋਰ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ, ਜਿਸ ਤੇ ਕਤਲ ਦਾ ਦੋਸ਼ ਲੱਗਿਆ ਹੈ।
34 ਸਾਲਾਂ ਦੀ ਤਮਿਕਾ ਚੈਸਰ ਉੱਤੇ ਆਪਣੇ ਹੀ ਸਾਥੀ ਜੂਲੀਅਨ ਡੈਨੀਅਲ ਦੀ ਹੱਤਿਆ ਦਾ ਦੋਸ਼ ਹੈ। ਪੁਲਿਸ ਦੇ ਅਨੁਸਾਰ ਇਹ ਘਟਨਾ 17 ਜੂਨ ਦੀ ਅੱਧੀ ਰਾਤ ਦੇ ਕਰੀਬ ਵਾਪਰੀ, ਜਿਸ ਵਿੱਚ ਕਤਲ ਤੋਂ ਬਾਅਦ ਜੂਲੀਅਨ ਦੀ ਲਾਸ਼ ਦੇ ਟੁਕੜੇ ਕਰ ਦਿੱਤੇ ਗਏ ਸਨ। ਡਿਟੈਕਟਿਵ ਸੁਪਰਡੈਂਟ ਡੈਰਨ ਫਿਲਕੇ ਨੇ ਸ਼ੁੱਕਰਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ, "ਇਹ ਇੱਕ ਬਹੁਤ ਹੀ ਦੁਖਦਾਈ ਅਤੇ ਗੁੰਝਲਦਾਰ ਮਸਲਾ ਹੈ। ਅਸੀਂ ਜੂਲੀਅਨ ਦੇ ਪਰਿਵਾਰ ਨਾਲ ਸੰਪਰਕ ਵਿੱਚ ਹਾਂ, ਜੋ ਇਸ ਘਟਨਾ ਨਾਲ ਡੂੰਘੇ ਸਦਮੇ ਵਿੱਚ ਹੈ। ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕਿਸੇ ਨੂੰ ਸ਼੍ਰੀਮਤੀ ਚੈਸਰ ਦੀ ਹਰਕਤਾਂ ਜਾਂ ਜੂਲੀਅਨ ਦੀ ਲਾਪਤਾ ਸਿਰ ਬਾਰੇ ਕੋਈ ਜਾਣਕਾਰੀ ਹੈ ਤਾਂ ਉਹ ਤੁਰੰਤ ਪੁਲਿਸ ਨਾਲ ਸੰਪਰਕ ਕਰੇ। ਦੱਸ ਦਈਏ ਕਿ ਇਹ ਮਸਲਾ ਉਦੋਂ ਸਾਹਮਣੇ ਆਇਆ ਜਦੋਂ 19 ਜੂਨ ਨੂੰ ਫੀਲਡਰਸ ਹਾਈਵੇ ਤੇ ਸਥਿਤ ਇੱਕ ਪ੍ਰਾਪਰਟੀ ਤੇ ਛੋਟੀ ਅੱਗ ਦੀ ਸੂਚਨਾ ਮਿਲਣ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਨੂੰ ਬੁਲਾਇਆ ਗਿਆ। ਜਦੋਂ ਅਧਿਕਾਰੀਆਂ ਨੇ ਜਾਂਚ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਜੂਲੀਅਨ ਦੀ ਅਧਮੋਈ ਲਾਸ਼ ਮਿਲੀ, ਜਿਸ ਦੇ ਫੌਰਨ ਬਾਅਦ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਪੁਲਿਸ ਨੇ ਪੜਤਾਲ ਤੋਂ ਬਾਅਦ ਸ਼੍ਰੀਮਤੀ ਚੈਸਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਤੇ ਕਤਲ ਦਾ ਦੋਸ਼ ਲਗਾਇਆ ਗਿਆ। ਪੁਲਿਸ ਨੇ ਇੱਕ ਸੀਸੀਟੀਵੀ ਫੁਟੇਜ ਵੀ ਜਾਰੀ ਕੀਤਾ, ਜਿਸ ਵਿੱਚ ਸ਼੍ਰੀਮਤੀ ਚੈਸਰ ਨੂੰ ਘਟਨਾ ਤੋਂ ਕੁਝ ਘੰਟੇ ਬਾਅਦ ਇੱਕ ਬੈਗ, ਕੁੱਤਾ ਅਤੇ ਭਾਰੀ ਕੱਪੜਿਆਂ ਨਾਲ ਦੇਖਿਆ ਗਿਆ। ਐਡੀਲੇਡ ਦੀ ਅਦਾਲਤ ਵਿੱਚ ਵੀਡੀਓ ਲਿੰਕ ਰਾਹੀਂ ਪੇਸ਼ੀ ਦੌਰਾਨ ਉਸ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਹੈ ਤੇ ਅਦਾਲਤ ਨੇ ਸ਼ੁੱਕਰਵਾਰ ਨੂੰ ਉਸ ਦੀ ਪਛਾਣ ਤੇ ਲੱਗੀ ਪਾਬੰਦੀ ਵੀ ਹਟਾ ਦਿੱਤੀ, ਜਿਸ ਨਾਲ ਉਸ ਦਾ ਨਾਮ ਅਤੇ ਤਸਵੀਰਾਂ ਜਨਤਕ ਕਰ ਦਿੱਤੇ ਗਏ।
Australia ਦੇ ਨਿਊ ਸਾਊਥ ਵੇਲਜ਼ ਵਿੱਚ 18 ਸਾਲਾ ਭਾਰਤੀ ਮੂਲ ਦੀ ਲੜਕੀ ਅਨੀਸ਼ਾ ਸਿੱਖ ਦੇ ਲਾਪਤਾ ਹੋਣ ਦੀ ਖਬਰ ਨੇ ਸਥਾਨਕ ਅਤੇ ਅੰਤਰਰਾਸ਼ਟਰੀ ਭਾਈਚਾਰੇ ਵਿੱਚ ਸੋਗ ਅਤੇ ਚਿੰਤਾ ਦੀ ਲਹਿਰ ਪੈਦਾ ਕਰ ਦਿੱਤੀ ਹੈ। ਅਨੀਸ਼ਾ, ਜੋ ਸਿਡਨੀ ਦੇ ਆਬਰਨ ਇਲਾਕੇ ਵਿੱਚ ਰਹਿੰਦੀ ਸੀ, ਆਖਰੀ ਵਾਰ 23 ਜੂਨ 2025 ਨੂੰ ਉਸ ਨੂੰ ਵੇਖਿਆ ਗਿਆ ਸੀ। ਸੋ ਨਿਊ ਸਾਊਥ ਵੇਲਜ਼ ਪੁਲਿਸ ਨੇ ਜਨਤਕ ਅਪੀਲ ਜਾਰੀ ਕਰਕੇ ਲੋਕਾਂ ਨੂੰ ਸੁਰਾਗ ਸਾਂਝੇ ਕਰਨ ਦੀ ਬੇਨਤੀ ਕੀਤੀ ਹੈ।
ਨਿਊ ਸਾਊਥ ਵੇਲਜ਼ ਪੁਲਿਸ ਦੇ ਮੁਤਾਬਿਕ ਅਨਿਸ਼ਕਾ ਸਥਿਕ ਨੂੰ ਆਖਰੀ ਵਾਰ 23 ਜੂਨ 2025 ਨੂੰ ਦੁਪਹਿਰ 1 ਵਜੇ ਦੇ ਕਰੀਬ ਸਿਡਨੀ ਦੇ ਆਰਬਨ ਖੇਤਰ ਵਿੱਚ ਪਾਰਕ ਰੋਡ ਤੇ ਦੇਖਿਆ ਗਿਆ ਸੀ। ਪੁਲਿਸ ਦੇ ਬਿਆਨ ਅਨੁਸਾਰ ਅਨੀਸ਼ਾ ਦੀ ਦਿੱਖ ਭਾਰਤੀ ਦੱਸੀ ਜਾ ਰਹੀ ਹੈ। ਉਹ ਲਗਭਗ 180 ਸੈਂਟੀਮੀਟਰ ਲੰਬੀ, ਪਤਲੇ ਸਰੀਰ ਅਤੇ ਉਸ ਦੇ ਲੰਬੇ ਕਾਲੇ ਵਾਲ ਅਕਸਰ ਜੂੜੇ ਵਿੱਚ ਬੰਨ੍ਹੇ ਰਹਿੰਦੇ ਸਨ। ਉਸ ਦੀਆਂ ਅੱਖਾਂ ਭੂਰੀਆਂ ਅਤੇ ਲਾਪਤਾ ਹੋਣ ਸਮੇਂ ਉਸ ਦੇ ਕਾਲੇ ਕੱਪੜੇ ਪਾਏ ਹੋਏ ਸਨ। ਪੁਲਿਸ ਨੂੰ ਸ਼ੱਕ ਹੈ ਕਿ ਅਨੀਸ਼ਾ ਸ਼ਾਇਦ ਸਿਡਨੀ ਦੇ ਰੇਲਵੇ ਨੈੱਟਵਰਕ ਦੀ ਵਰਤੋਂ ਕਰਕੇ ਕਿਤੇ ਸਫ਼ਰ ਕਰ ਰਹੀ ਹੋਵੇ। ਅਨੀਸ਼ਾ ਦੇ ਪਰਿਵਾਰ ਨੇ ਪੁਲਿਸ ਨਾਲ ਮਿਲ ਕੇ ਜਨਤਕ ਅਪੀਲ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜੇਕਰ ਕਿਸੇ ਨੂੰ ਅਨੀਸ਼ਾ ਦੀ ਸਥਿਤੀ ਜਾਂ ਟਿਕਾਣੇ ਬਾਰੇ ਕੋਈ ਜਾਣਕਾਰੀ ਮਿਲੇ ਤਾਂ ਉਹ ਤੁਰੰਤ ਪੁਲਿਸ ਨਾਲ ਸੰਪਰਕ ਕਰੇ। ਪੁਲਿਸ ਨੇ ਅਜੇ ਤੱਕ ਇਸ ਮਾਮਲੇ ਵਿੱਚ ਕੋਈ ਖਾਸ ਸੁਰਾਗ ਨਹੀਂ ਲੱਭਿਆ, ਪਰ ਉਹ ਸੀਸੀਟੀਵੀ ਫੁਟੇਜ ਅਤੇ ਸਥਾਨਕ ਲੋਕਾਂ ਦੀਆਂ ਸੂਚਨਾਵਾਂ ਦੀ ਜਾਂਚ ਕਰ ਰਹੀ ਹੈ। ਸੋਸ਼ਲ ਮੀਡੀਆ ਤੇ ਅਨੀਸ਼ਾ ਦੀਆਂ ਤਸਵੀਰਾਂ ਅਤੇ ਜਾਣਕਾਰੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਹਨ। ਸਥਾਨਕ ਅਤੇ ਅੰਤਰਰਾਸ਼ਟਰੀ ਮੀਡੀਆ ਨੇ ਵੀ ਇਸ ਮਾਮਲੇ ਨੂੰ ਉਜਾਗਰ ਕੀਤਾ ਹੈ, ਜਿਸ ਨਾਲ ਜਨਤਕ ਜਾਗਰੂਕਤਾ ਵਧੀ ਹੈ। ਭਾਰਤੀ ਭਾਈਚਾਰੇ ਸੰਗਠਨਾਂ ਨੇ ਵੀ ਇਸ ਮਾਮਲੇ ਵਿੱਚ ਸਰਗਰਮੀ ਨਾਲ ਹਿੱਸਾ ਲਿਆ ਅਤੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਹਨ ਕਿ ਉਹ ਕਿਸੇ ਵੀ ਸੰਭਾਵਿਤ ਸੂਚਨਾ ਨੂੰ ਸਾਂਝਾ ਕਰਨ।
ਦੱਖਣੀ Australia ਦੇ ਪੋਰਟ ਲਿੰਕਨ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਸਾਬਕਾ Beauty and the Geek reality show ਦੀ ਪ੍ਰਤੀਯੋਗੀ ਤਮੀਕਾ ਚੈਸਰ ਤੇ ਆਪਣੇ ਸਾਥੀ ਜੂਲੀਅਨ ਡੈਨੀਅਲ ਸਟੋਰੀ ਦੇ ਕਤਲ ਦਾ ਗੰਭੀਰ ਇਲਜ਼ਾਮ ਲੱਗੇ ਨੇ। ਸੋ ਪੁਲਿਸ ਦਾ ਕਹਿਣਾ ਹੈ ਕਿ ਇਸ ਅਪਰਾਧ ਦੇ ਵਿੱਚ ਮ੍ਰਿਤਕ ਦੇ ਸਰੀਰ ਤੇ ਟੁਕੜੇ ਕੀਤੇ ਗਏ ਨੇ ਅਤੇ ਸਭ ਤੋਂ ਹੈਰਾਨੀਜਨਕ ਗੱਲ ਕਿ ਉਸ ਦਾ ਸਿਰ ਅਜੇ ਤੱਕ ਲਾਪਤਾ ਹੈ।
ਇਹ ਘਟਨਾ ਰਾਤ 8 ਵਜੇ ਤੋਂ ਬਾਅਦ ਵਾਪਰੀ, ਜਦੋਂ ਪੁਲਿਸ ਨੂੰ Australia ਦੇ ਇੱਕ ਘਰ ਵਿੱਚ ਬੁਲਾਇਆ ਗਿਆ, ਜਿੱਥੇ ਲਗਭਗ 30 ਨੌਜਵਾਨਾਂ ਦੀ ਭੀੜ ਮੌਜੂਦ ਸੀ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਸ੍ਰੀ ਜੌਬਸਨ ਨੂੰ ਮ੍ਰਿਤਕ ਪਾਇਆ। ਕਾਰਜਕਾਰੀ ਸਹਾਇਕ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੇ ਦੋਸ਼ ਲਗਾਇਆ ਕਿ ਸ੍ਰੀ ਜੌਬਸਨ ਅਤੇ ਕਿਸ਼ੋਰ ਵਿਚਕਾਰ ਝਗੜੇ ਦੌਰਾਨ ਇੱਕ ਘਰੇਲੂ ਔਜ਼ਾਰ ਦੀ ਵਰਤੋਂ ਕੀਤੀ ਗਈ, ਜਿਸ ਨਾਲ ਇਹ ਦੁਖਦਾਈ ਘਟਨਾ ਵਾਪਰੀ। ਗ੍ਰੇਗ ਜੌਬਸਨ ਨੇ 1999 ਵਿੱਚ ਆਪਣੇ ਭਰਾ ਮਾਈਕਲ ਨਾਲ ਮਿਲ ਕੇ ਯੂਨੀਵਰਸਲ ਸਟੋਰ ਦੀ ਸਥਾਪਨਾ ਕੀਤੀ ਸੀ, ਜੋ ਅੱਜ Australia ਦੇ ਸਭ ਤੋਂ ਮਸ਼ਹੂਰ ਰਿਟੇਲ ਬ੍ਰਾਂਡਾਂ ਵਿੱਚੋਂ ਇੱਕ ਹੈ, ਜਿਸ ਦੇ 80 ਤੋਂ ਵੱਧ ਸਟੋਰ ਦੇਸ਼ ਭਰ ਵਿੱਚ ਹਨ। ਪਰ 2008 ਵਿੱਚ ਉਹਨਾਂ ਨੇ ਕੰਪਨੀਆਂ ਵਿੱਚ ਆਪਣੀ ਸਾਂਝ ਵੇਚ ਦਿੱਤੀ ਸੀ, ਜਿਸ ਦੀ ਕੀਮਤ ਉਸ ਸਮੇਂ 100 ਮਿਲੀਅਨ ਡਾਲਰ ਸੀ। ਇਸ ਤੋਂ ਇਲਾਵਾ 2021 ਵਿੱਚ ਉਹਨਾਂ ਨੇ ਨੂਸਾ ਰੀਫ ਹੋਟਲ 13.9 ਮਿਲੀਅਨ ਡਾਲਰ ਵਿੱਚ ਖਰੀਦਿਆ ਸੀ। ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ ਘਟਨਾ ਸਮੇਂ ਘਰ ਵਿੱਚ ਕਈ ਨੌਜਵਾਨ ਮੌਜੂਦ ਸਨ। ਇੰਸਪੈਕਟਰ ਜੈਨ ਹਿਲੀਆ ਨੇ ਕਿਹਾ ਕਿ ਪੁਲਿਸ ਮੌਕੇ ਤੇ ਪਹੁੰਚੀ ਤਾਂ ਸਥਿਤੀ ਕਾਫੀ ਹਫੜਾ ਦਫੜੀ ਵਾਲੀ ਸੀ। ਜਾਂਚ ਅਜੇ ਜਾਰੀ ਹੈ, ਪਰ ਪੁਲਿਸ ਨੌਜਵਾਨਾਂ ਦੇ ਬਿਆਨ ਲੈ ਕੇ ਘਟਨਾ ਦੀ ਪੂਰੀ ਸਮਾਂ ਰੇਖਾ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਿਸ਼ੋਰ ਨੂੰ ਜ਼ਮਾਨਤ ਨਹੀਂ ਦਿੱਤੀ ਗਈ ਅਤੇ ਉਸ ਨੂੰ ਸ਼ੁੱਕਰਵਾਰ ਸਵੇਰੇ ਬ੍ਰਿਸਬੇਨ ਚਿਲਡਰਨ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਪੁਲਿਸ ਨੇ ਪੁਸ਼ਟੀ ਕੀਤੀ ਕਿ ਕਤਲ ਤੇ ਵਰਤਿਆ ਗਿਆ ਹਥਿਆਰ ਲੱਭ ਲਿਆ ਗਿਆ ਹੈ, ਜੋ ਕੋਈ ਚਾਕੂ ਨਹੀਂ ਸਗੋਂ ਇੱਕ ਘਰੇਲੂ ਔਜ਼ਾਰ ਸੀ।
ਸੋ ਇਹ ਸਨ Australia news ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੁਸੀਂ ਆਗਿਆ, ਧੰਨਵਾਦ।